ਇਹ ਟੁਕੜਬੋਚ ਕੁੱਤੇ ਨੇ ਇਹ ਇਕੱਠੇ ਹੋਏ ਵੇ, ਇਹ ਦੋ ਤਿੰਨ ਨੇ, ਨਾਂ ਨਹੀਂ ਲੈਣਾ ਉਹਦਾ ਪੂਰਾ ਕੀ ਆ ਉਹਦਾ, ਰਣਜੀਤ ਬੂਟਾ ਕਹਿੰਦੇ, ਬੂਟਾ ਚੋਰ, ਗੋਲਕ ਚੋਰ। ਇਹ ਜਿੰਨੀ ਵਾਰੀ ਵੀ ਭੌਂਕੇ ਨੇ ਤੇ ਜਿੰਨੀ ਵਾਰੀ ਵੀ ਇਹਨਾਂ ਦੀ ਜ਼ਬਾਨ ਦੇ ਵਿੱਚੋਂ ਅਲਫਾਜ਼ ਨਿਕਲੇ ਨੇ, ਉਹ ਸਿੱਖਾਂ ਦੇ ਵਿਰੁੱਧ ਨਿਕਲੇ ਨੇ। ਕੋਈ ਅਕਾਲ ਤਖਤ ਦੇ ਉਹਦੇ ਮਰਿਆਦਾ ਦੇ ਉੱਤੇ ਇਹਨਾਂ ਨੇ ਕੋਈ ਇੰਟਰਵਿਊ ਕੀਤੀ ਹੋਵੇ, ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕੀਤੀ ਹੋਵੇ, ਕੁਛ ਵੀ ਕੀਤਾ ਹੋਵੇ, ਇਹਨਾਂ ਨੇ ਪੰਥ ਦੇ ਵਾਸਤੇ ਇੱਕ ਪੈਸੇ ਦਾ ਵੀ ਕੋਈ ਇਹਨਾਂ ਨੇ ਚੰਗਾ ਕਰਮ ਕੀਤਾ ਹੋਵੇ। ਜਦੋਂ ਇਹਨਾਂ ਨੇ ਬੋਲਣਾ, ਕੰਜਰਾਂ ਨੇ, ਕੁੱਤਿਆਂ ਨੇ, ਇਹਨਾਂ ਦੇ ਮੂੰਹ ਚੋਂ ਨਾ ਗੰਦ ਹੀ ਨਿਕਲਦਾ। ਤੇ ਇਹ ਪੰਥ ਦੇ ਐਂਟੀ ਭੁਗਤਦੇ ਨੇ। ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਅਸੀਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੁੱਲ ਸਪੋਰਟ ਆ ਸਾਰੀਆਂ ਜਥੇਬੰਦੀਆਂ ਦੀ। ਤੇ ਇੱਧਰੋਂ ਪਟਿਆਲਾ ਇਲਾਕਾ ਤੇ ਬਾਬਾ ਜੀ ਦਾ ਸੰਗਰੂਰ ਇਲਾਕਾ ਤੇ ਬਾਬਾ ਜੀ ਦਾ ਮਲੇਰਕੋਟਲਾ ਤੇ ਪਟਿਆਲਾ ਇਲਾਕਾ ਤਰਨਾ ਦਲ ਤੋਂ। ਜਿੰਨੀ ਵੀ ਸੰਗਤ ਆ, ਸੰਗਤ ਨੂੰ, ਸਾਰੀ ਸੰਗਤ ਨੂੰ ਪਤਾ ਹੀ ਆ ਵੀ ਇਹ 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 ਜਿਹੜੇ ਕੁੱਤੇ ਨੇ, ਜਿਹੜੇ ਭੌਂਕਦੇ ਨੇ ਨੈਟਾਂ ਦੇ ਉੱਤੇ ਵਿਊ ਲੈਣ ਵਾਸਤੇ ਜਾਂ ਆਪਦੀ ਫੇਮ ਲੈਣ ਵਾਸਤੇ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਪੰਥ ਵਾਸਤੇ ਪੰਥ ਦੀ ਕੀ ਦੇਣ ਕੀ ਆ। ਇਹ ਉਹ ਕੁੜੀਆਂ ਨੂੰ ਕਹਿ ਰਿਹਾ, ਕਹਿੰਦਾ ਮੇਰੇ ਤੋਂ ਕੁੜੀ ਜਰੀ ਨਹੀਂ ਗਈ, ਉਹ ਮੇਰੇ ਨਾਲ ਕੰਟੈਕਟ ਕਰੇ। ਜਿਨ੍ਹਾਂ ਨੇ ਤੇਰੇ ਨਾਲ ਕੰਟੈਕਟ ਕਰੇ ਵੇ ਨੇ, ਉਹਨਾਂ ਦੀ ਤਾਂ ਹਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ, ਤੇਰੇ ਨਾਲ ਉਹ ਕੀ ਕੰਟੈਕਟ ਕਰੇ।
ਜੇ ਉਹ ਬੁੱਚੜ ਕਹਿੰਦਾ ਵੀ ਕੁੜੀਆਂ ਮੇਰੇ ਕੋਲ ਆਉਣ, ਪਹਿਲੀ ਗੱਲ ਤਾਂ ਉਹਦੇ ਕੋਲ ਜਾ ਕੇ ਕੋਈ ਸੇਫ ਹੀ ਨਹੀਂ ਹੈਗਾ। ਜਿੰਨੀਆਂ ਕੁੜੀਆਂ ਨੇ ਉਹਦੇ ਨਾਲ ਪਹਿਲਾਂ ਕੰਟੈਕਟ ਕੀਤੇ ਨੇ, ਉਹ ਸਾਰਿਆਂ ਨਾਲ ਉਹਨੇ ਕੁਕਰਮ ਕੀਤੇ ਨੇ, ਬਲਤਕਾਰ ਕੀਤੇ ਨੇ, ਜਿਨ੍ਹਾਂ ਦੇ ਐਫ ਆਈ ਆਰ ਦਰਜ ਨੇ। ਆਰ ਐਸ ਐਸ ਦਾ ਇਹ ਦੱਲਾ, ਉਹ ਇਹਦੀ ਫੁੱਲ ਸਪੋਰਟ ਕਰਦੇ ਨੇ। ਜਦੋਂ ਇਹ ਪੰਜਾਬ 'ਚ ਆਵੇ, ਅਸੀਂ ਸਿੱਖ ਨਿਹੰਗ ਸਿੰਘ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਪੰਥ ਬੁੱਢਾ ਦਲ ਜਾਂ ਤਰਨਾ ਦਲ, ਵਿਧੀ ਜਾਂਦੀ ਹੈ, ਸਾਰਿਆਂ ਨੂੰ ਅਸੀਂ ਬੇਨਤਾ ਕਰਦੇ ਹਾਂ ਵੀ ਇਹਦਾ ਫੜ ਕੇ ਬਾਣਾ ਲਹਾਇਆ ਜਾਵੇ ਤੇ ਇਹਦੇ ਚੰਗੀ ਤਰ੍ਹਾਂ ਰੀਝ ਲਾ ਕੇ ਜੁੱਤੀ ਫੇਰੀ ਜਾਵੇ। ਜੇ ਇਹ ਸਾਨੂੰ ਪੰਜਾਬ ਦੇ ਵਿੱਚ ਮਿਲਦਾ ਤਾਂ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਜੁੱਤੀ ਫਿਰੂਗੀ।
ਨਿਹੰਗ ਸਿੰਘ ਨਹਾਉਂਦੇ ਨਹੀਂ, ਇੱਦਾਂ ਨਹੀਂ ਕਰਦੇ। ਕਦੇ ਆ ਕੇ ਦੇਖ ਨਿਹੰਗ ਸਿੰਘਾਂ, ਤੈਨੂੰ ਦਿਖਾਵਾਂਗੇ ਮਰਿਆਦਾ ਕੀ ਹੁੰਦੀ ਆ, ਸਿਖਾਈਏ ਤੈਨੂੰ ਮਰਿਆਦਾ ਨਿਹੰਗ ਸਿੰਘਾਂ ਦੇ ਵਿੱਚ ਆ। ਕਦੇ ਤੂੰ ਬਾਹਰੇ ਬਾਹਰੇ ਬੈਠਾ ਗੱਲਾਂ ਕਰੀ ਜਾਂਦਾ, ਕਦੇ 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 ਫਿਰਦਾ, ਕਦੇ ਇੱਥੇ ਪੰਜਾਬ 'ਚ ਵੜ ਅੱਜ ਇੱਕ ਵਾਰ ਤੈਨੂੰ ਦੱਸਦੇ ਆ ਫਿਰ।
ਫਰਜ਼ ਤਾਂ ਸਾਰਾ ਫੌਜਾਂ ਨੇ ਹੀ ਆਪਦੇ ਤੇ ਲੈ ਲਿਆ ਜੀ, ਆਪ ਇਹ ਫੌਜਾਂ ਦੀ ਆ ਹੁਣ ਸਾਰਾ ਜਿਹੜਾ ਫਰਜ਼ ਹੈਗਾ। ਇਹ ਤਾਂ ਹੁਣ ਬਾਣੇ ਵਾਲੇ ਸਿੰਘਾਂ ਦੀ ਗੱਲ ਆ ਨਾ, ਇੱਕ ਬਾਣੇ ਵਾਲੇ ਸਿੰਘ ਨੇ ਚੰਗਾ ਕਰਮ ਕੀਤਾ ਤੇ ਉਹਦੇ ਨਾਲ ਜੇ ਨਾ ਖੜੇ ਤਾਂ ਫਿਰ ਬਦਨਾਮੀ ਤਾਂ ਬਾਣੇ ਦੀ ਆ ਨਾ।
ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਦੋ ਧਿਰਾਂ ਬਣਦੀਆਂ ਦਿਖਾਈ ਦਿੱਤੀਆਂ। ਇੱਕ ਧਿਰ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਅਤੇ ਦੂਜੀ ਧਿਰ ਦੇ ਵੱਲੋਂ ਇਸ ਦੀ ਹਮਾਇਤ ਆ ਜਿਹੜੀ ਉਹ ਕੀਤੀ ਗਈ। ਤਾਂ ਵਿਰੋਧ ਕਰਨ ਵਾਲਿਆਂ ਵਿੱਚ ਇੱਕ ਨਾਮ ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਵੀ ਆਉਂਦਾ ਹੈ। ਤਾਂ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਰਸੂਲਪੁਰ ਦੇ ਉੱਤੇ ਹੀ ਕੁਝ ਦੋਸ਼ ਨੇ ਜਿਹੜੇ ਉਹ ਹੁਣ ਲੱਗਦੇ ਦਿਖਾਈ ਦੇ ਰਹੇ ਨੇ। ਬਲਾਤਕਾਰ ਦੇ ਗੰਭੀਰ ਦੋਸ਼ ਨੇ ਜਿਹੜੇ ਉਹ ਬਾਬਾ ਹਰਜੀਤ ਸਿੰਘ ਰਸੂਲਪੁਰ ਤੇ ਲੱਗੇ ਨੇ। ਹਾਲਾਂਕਿ ਇਹ ਮਾਮਲਾ ਅਦਾਲਤ ਵਿੱਚ ਹੈ, ਅਦਾਲਤ ਨੇ ਤੈਅ ਕਰਨਾ ਹੈ ਕਿ ਸੱਚ ਹੈ ਕਿ ਝੂਠ ਹੈ। ਲੇਕਿਨ ਪੰਜਾਬ ਦੀਆਂ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀਆਂ ਉਹ ਬਾਬਾ ਹਰਜੀਤ ਸਿੰਘ ਰਸੂਲਪੁਰ ਤੋਂ ਖਫਾ ਨਜ਼ਰ ਆ ਰਹੀਆਂ ਨੇ। ਤਾਂ ਅੱਜ ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ, ਤੂਫਾਨ ਸਿੰਘ ਅਤੇ ਉਹਨਾਂ ਦੇ ਸਾਥੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਤੁਸੀਂ ਖੁਦ ਇੱਕ ਨਿਹੰਗ ਸਿੰਘ ਹੋ ਤੇ ਨਿਹੰਗ ਸਿੰਘਾਂ ਦਾ ਇੱਕ ਵੱਡਾ ਯੋਗਦਾਨ ਸਾਡੇ ਇਤਿਹਾਸ ਵਿੱਚ ਰਿਹਾ ਹੈ, ਤਾਂ ਅੱਜ ਜੋ ਕੁਛ ਬਾਬਾ ਹਰਜੀਤ ਸਿੰਘ ਰਸੂਲਪੁਰ ਕਰ ਰਹੇ ਨੇ ਉਹਨਾਂ ਨੂੰ ਲੈ ਕੇ ਵੱਡਾ ਵਿਰੋਧ ਆ ਜਿਹੜਾ ਉਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਤਾਂ ਇਸ ਦਾ ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਟੁਕੜ ਬੋਚ ਕੁੱਤੇ ਨੇ ਇਹ ਇਕੱਠੇ ਹੋਏ ਵੇ, ਇਹ ਦੋ ਤਿੰਨ ਨੇ, ਨਾਂ ਨਹੀਂ ਲੈਣਾ ਉਹਦਾ ਪੂਰਾ ਕੀ ਆ ਉਹਦਾ, ਰਣਜੀਤ ਬੂਟਾ ਕਹਿੰਦੇ, ਬੂਟਾ ਚੋਰ, ਗੋਲਖ ਚੋਰ, ਇੱਕ ਗੋਲਖ ਚੋਰ ਹੋ ਗਿਆ, ਇੱਕ ਇਹ ਹੋ ਗਿਆ। ਇਹ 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 ਜਿੰਨੀ ਵਾਰੀ ਵੀ ਭੌਂਕੇ ਨੇ ਤੇ ਜਿੰਨੀ ਵਾਰੀ ਵੀ ਇਹਨਾਂ ਦੀ ਜ਼ਬਾਨ ਦੇ ਵਿੱਚੋਂ ਅਲਫਾਜ਼ ਨਿਕਲੇ ਨੇ, ਉਹ ਸਿੱਖਾਂ ਦੇ ਵਿਰੁੱਧ ਨਿਕਲੇ ਨੇ। ਸਿੱਖਾਂ ਦੇ ਹੱਕ 'ਚ ਕੋਈ ਵੀ ਇਹਨਾਂ ਨੇ ਕੋਈ ਇੰਟਰਵਿਊ ਕੀਤੀ ਹੋਵੇ, ਕੋਈ ਅਕਾਲ ਤਖਤ ਦੇ ਉਹਦੇ ਮਰਿਆਦਾ ਦੇ ਉੱਤੇ ਇਹਨਾਂ ਨੇ ਕੋਈ ਇੰਟਰਵਿਊ ਕੀਤੀ ਹੋਵੇ, ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕੀਤੀ ਹੋਵੇ, ਕੁਛ ਵੀ ਕੀਤਾ ਹੋਵੇ ਇਹਨਾਂ ਨੇ ਪੰਥ ਦੇ ਵਾਸਤੇ ਇੱਕ ਪੈਸੇ ਦਾ ਵੀ ਕੋਈ ਇਹਨਾਂ ਨੇ ਚੰਗਾ ਕਰਮ ਕੀਤਾ ਹੋਵੇ। ਜਦੋਂ ਇਹਨਾਂ ਨੇ ਬੋਲਣਾ, ਕੰਜਰਾਂ ਨੇ, ਕੁੱਤਿਆਂ ਨੇ, ਇਹਨਾਂ ਦੇ ਮੂੰਹ 'ਚੋਂ ਨਾ ਗੰਦ ਹੀ ਨਿਕਲਦਾ। ਤੇ ਇਹ ਪੰਥ ਦੇ ਐਂਟੀ ਭੁਗਤਦੇ ਨੇ। ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਅਸੀਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੁੱਲ ਸਪੋਰਟ ਆ ਸਾਰੀਆਂ ਜਥੇਬੰਦੀਆਂ ਦੀ। ਤੇ ਇੱਧਰੋਂ ਪਟਿਆਲਾ ਇਲਾਕਾ ਤੇ ਬਾਬਾ ਜੀ ਦਾ ਸੰਗਰੂਰ ਇਲਾਕਾ ਤੇ ਬਾਬਾ ਜੀ ਦਾ ਮਲੇਰਕੋਟਲਾ ਤੇ ਪਟਿਆਲਾ ਇਲਾਕਾ ਤਰਨਾ ਦਲ ਤੋਂ, ਤੇ ਅਸੀਂ ਸਾਰੀਆਂ ਜਥੇਬੰਦੀਆਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਆ। ਤੇ ਇਹਨਾਂ ਨੂੰ ਇਹ ਜਿੰਨੀ ਵੀ ਸੰਗਤ ਆ, ਸੰਗਤ ਨੂੰ ਸਾਰੀ ਸੰਗਤ ਨੂੰ ਪਤਾ ਹੀ ਆ ਵੀ ਇਹ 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 ਜਿਹੜੇ ਕੁੱਤੇ ਨੇ, ਜਿਹੜੇ ਭੌਂਕਦੇ ਨੇ ਨੈਟਾਂ ਦੇ ਉੱਤੇ ਵਿਊ ਲੈਣ ਵਾਸਤੇ ਜਾਂ ਆਪਦੀ ਫੇਮ ਲੈਣ ਵਾਸਤੇ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਪੰਥ ਵਾਸਤੇ ਪੰਥ ਦੀ ਕੀ ਦੇਣ ਕੀ ਆ। ਇਹ ਉਹ ਕੁੜੀਆਂ ਨੂੰ ਕਹਿ ਰਿਹਾ, ਕਹਿੰਦਾ ਮੇਰੇ ਤੋਂ ਕੁੜੀ ਜਰੀ ਨਹੀਂ ਗਈ, ਉਹ ਮੇਰੇ ਨਾਲ ਕੰਟੈਕਟ ਕਰੇ। ਜਿਨ੍ਹਾਂ ਨੇ ਤੇਰੇ ਨਾਲ ਕੰਟੈਕਟ ਕਰੇ ਵੇ ਨੇ, ਉਹਨਾਂ ਦੀ ਤਾਂ ਹਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ, ਤੇਰੇ ਨਾਲ ਉਹ ਕੀ ਕੰਟੈਕਟ ਕਰੇ? ਉਹ।
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਬਾਬਾ ਹਰਜੀਤ ਸਿੰਘ ਰਸੂਲਪੁਰ ਕਹਿੰਦੇ ਨੇ ਕਿ ਅਗਰ ਕਿਸੇ ਬੱਚੀ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਏ ਉਹ ਮੇਰੇ ਕੋਲ ਆਉਣ, ਤਾਂ ਤੁਸੀਂ ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਉਹ ਬੁੱਚੜ ਕਹਿੰਦਾ ਵੀ ਕੁੜੀਆਂ ਮੇਰੇ ਕੋਲ ਆਉਣ, ਪਹਿਲੀ ਗੱਲ ਤਾਂ ਉਹਦੇ ਕੋਲ ਜਾ ਕੇ ਕੋਈ ਸੇਫ ਹੀ ਨਹੀਂ ਹੈਗਾ। ਜਿੰਨੀਆਂ ਕੁੜੀਆਂ ਨੇ ਉਹਦੇ ਨਾਲ ਪਹਿਲਾਂ ਕੰਟੈਕਟ ਕੀਤੇ ਨੇ, ਉਹ ਸਾਰਿਆਂ ਨਾਲ ਉਹਨੇ ਕੁਕਰਮ ਕੀਤੇ ਨੇ, ਬਲਤਕਾਰ ਕੀਤੇ ਨੇ, ਜਿਨ੍ਹਾਂ ਦੀ ਐਫ ਆਈ ਆਰ ਦਰਜ ਨੇ। ਅਸੀਂ ਖੁਦ ਚੰਡੀਗੜ੍ਹ ਵੀ ਗਏ ਸੀਗੇ, ਉੱਥੇ ਐਫ ਆਈ ਆਰ ਦਰਜ ਕਰਾਈ ਹੈ। ਅਤੇ ਆਰ ਐਸ ਐਸ ਦਾ ਇਹ ਦੱਲਾ, ਉਹ ਇਹਦੀ ਫੁੱਲ ਸਪੋਰਟ ਕਰਦੇ ਨੇ। ਜਦੋਂ ਇਹ ਪੰਜਾਬ 'ਚ ਆਵੇ, ਅਸੀਂ ਸਿੱਖ ਨਿਹੰਗ ਸਿੰਘ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਪੰਥ ਬੁੱਢਾ ਦਲ ਜਾਂ ਤਰਨਾ ਦਲ ਵਿਧੀ ਜਾਂਦੀ ਹੈ, ਸਾਰਿਆਂ ਨੂੰ ਅਸੀਂ ਬੇਨਤਾ ਕਰਦੇ ਹਾਂ ਵੀ ਇਹਦਾ ਫੜ ਕੇ ਬਾਣਾ ਲਹਾਇਆ ਜਾਵੇ ਅਤੇ ਇਹਦੇ ਚੰਗੀ ਤਰ੍ਹਾਂ ਰੀਝ ਲਾ ਕੇ ਜੁੱਤੀ ਫੇਰੀ ਜਾਵੇ। ਜੇ ਇਹ ਸਾਨੂੰ ਪੰਜਾਬ ਦੇ ਵਿੱਚ ਮਿਲਦਾ ਤਾਂ ਅਸੀਂ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਜੁੱਤੀ ਫਿਰੂਗੀ ਅਤੇ ਅਸੀਂ ਫੇਰਾਂਗੇ ਇਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਫੇਰਾਂਗੇ ਜੀ। ਹਾਂ, ਵਾਹਿਗੁਰੂ ਜੀ।
ਤਾਂ ਅੱਗੇ ਗੱਲ ਕਰੀਏ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਬਿਆਨ ਨੇ ਜਿਹੜੇ ਉਹ ਹਰ ਮਸਲੇ ਤੇ ਦਿੱਤੇ ਜਾਂਦੇ ਨੇ, ਲੇਕਿਨ ਕੁਛ ਕੁ ਲੋਕਾਂ ਦੇ ਬਿਆਨਾਂ ਦੇ ਉੱਤੇ ਇਤਰਾਜ਼ ਆ ਜਿਹੜਾ ਉਹ ਜ਼ਰੂਰ ਜਤਾਇਆ ਜਾਂਦਾ ਹੈ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਹੋ। ਤਾਂ ਇਹ ਕੀ ਕਾਰਨ ਨੇ ਕਿ ਲੋਕ ਇਸ ਤਰ੍ਹਾਂ ਦੇ ਭੜਕਾਊ ਬਿਆਨ ਨੇ ਜਿਹੜੇ ਜਾਂ ਫਿਰ ਸਿਧਾਂਤਾਂ ਤੋਂ ਉਲਟ ਬਿਆਨ ਨੇ ਜਿਹੜੇ ਉਹ ਦਿੰਦੇ ਨਜ਼ਰ ਆਉਂਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਕਾਰਨ ਨਹੀਂ, ਇੱਕੋ ਇੱਕ ਕਾਰਨ ਹੈ ਇਹਦਾ ਵੀ ਵੱਧ ਤੋਂ ਵੱਧ ਵਿਊ ਲੈਣੇ ਨੇ ਸ- ਤੇ ਵੱਧ ਤੋਂ ਵੱਧ ਲੋਕਾਂ ਨੂੰ ਗੁੰਮਰਾਹ ਕਰਨਾ। ਇਹ ਲੋਕ ਨੇ ਜਿਹੜੇ ਇਹ ਕਹਿ ਰਿਹਾ ਵੀ ਨਿਹੰਗ ਸਿੰਘ ਨਹਾਉਂਦੇ ਨਹੀਂ, ਇੱਦਾਂ ਨਹੀਂ ਕਰਦੇ, ਕਦੇ ਆ ਕੇ ਦੇਖ ਨਿਹੰਗ ਸਿੰਘਾਂ ਤੈਨੂੰ ਦਿਖਾਵਾਂਗੇ ਮਰਿਆਦਾ ਕੀ ਹੁੰਦੀ ਆ, ਸਿਖਾਈਏ ਤੈਨੂੰ ਮਰਿਆਦਾ। ਨਿਹੰਗ ਸਿੰਘਾਂ ਦੇ ਵਿੱਚ ਆ ਕਦੇ ਤੈਨੂੰ ਦੱਸੀਏ ਵੀ ਮਰਿਆਦਾ ਕੀ ਹੁੰਦੀ ਆ। ਤੂੰ ਕਹਿੰਦਾ ਨਿਹੰਗ ਸਿੰਘ ਨਹਾਉਂਦੇ ਨਹੀਂ, ਆ ਜਾ ਤੈਨੂੰ ਦਿਖਾਈਏ ਵੀ ਕੀ ਕਰਦੇ ਨੇ ਨਿਹੰਗ ਸਿੰਘ। ਇੱਕ ਵਾਰੀ ਤੂੰ ਜਥੇਬੰਦੀਆਂ ਦੇ ਸਾਹਮਣੇ ਹੋ, ਤੈਨੂੰ ਪੁੱਛਾਂਗੇ ਫਿਰ ਵੀ ਕੀ ਕਰਦੇ ਨੇ ਨਿਹੰਗ ਸਿੰਘ। ਤੂੰ ਬਾਹਰੇ ਬਾਹਰੇ ਬੈਠਾ ਗੱਲਾਂ ਕਰੀ ਜਾਂਦਾ, ਕਦੇ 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 ਫਿਰਦਾ, ਕਦੇ ਇੱਥੇ ਪੰਜਾਬ 'ਚ ਵੜ ਆ ਕੇ ਇੱਕ ਵਾਰ ਤੈਨੂੰ ਦੱਸਦੇ ਆ ਫਿਰ।
ਤਾਂ ਅੱਗੇ ਗੱਲਬਾਤ ਕਰਦੇ ਹਾਂ, ਜਿਹੜਾ ਮਸਲਾ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜੋ ਕੁਝ ਕੀਤਾ ਗਿਆ ਉਹ ਸਹੀ ਕੀਤਾ ਗਿਆ, ਗਲਤ ਕੀਤਾ ਗਿਆ, ਇਹ ਇੱਕ ਅਲੱਗ ਗੱਲ ਹੈ। ਲੇਕਿਨ ਇੱਥੇ ਇੱਕ ਮਸਲਾ ਉੱਠਿਆ ਹੈ ਲੱਚਰਤਾ ਦਾ। ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਸੋਸ਼ਲ ਮੀਡੀਆ ਉੱਤੇ ਅਪਸ਼ਬਦ ਬੋਲਦੇ ਨੇ, ਗਾਲਾਂ ਕੱਢਦੇ ਨੇ ਅਤੇ ਅਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਬੋਲਦੇ ਨੇ ਕਿ ਉਹ ਘਰ ਦੇ ਵਿੱਚ ਸੁਣੀਆਂ ਨਹੀਂ ਜਾ ਸਕਦੀਆਂ, ਘਰ ਦੇ ਵਿੱਚ ਤਾਂ ਕੀ ਕਿਸੇ ਹੋਰ ਥਾਂ 'ਤੇ ਵੀ ਉਹ ਸੁਣੀਆਂ ਨਹੀਂ ਜਾ ਸਕਦੀਆਂ। ਅਚਾਨਕ ਕੋਈ ਇਨਸਾਨ ਸੋਸ਼ਲ ਮੀਡੀਆ ਸਕਰੋਲ ਕਰਦਾ ਏ ਤਾਂ ਉਹਨਾਂ ਦੀ ਅਜਿਹੀ ਵੀਡੀਓ ਆ ਜਾਂਦੀ ਹੈ, ਜਿੰਨੇ ਟਾਈਮ ਨੂੰ ਇੱਕ ਇਨਸਾਨ ਉਹ ਵੀਡੀਓ ਕੱਟਦਾ ਏ, ਇੰਨੇ 'ਚੋਂ ਕੋਈ ਨਾ ਕੋਈ ਅਪਸ਼ਬਦ ਜਾਂ ਫਿਰ ਮਾੜੀ ਗੱਲ ਬੋਲ ਦਿੰਦੇ ਨੇ, ਤਾਂ ਬੰਦੇ ਨੂੰ ਸ਼ਰਮ ਮਹਿਸੂਸ ਹੋਣ ਲੱਗ ਜਾਂਦੀ ਆ। ਤਾਂ ਇਹ ਮਸਲਾ ਦੇਖਿਆ ਜਾਵੇ ਤਾਂ ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਅੱਜ ਕੱਲ੍ਹ ਫੈਲਿਆ ਹੋਇਆ ਏ, ਜਿੱਥੇ ਇਹ ਸਾਰੀ ਕਾਰਵਾਈ ਹੁਣ ਹੋਈ ਹੈ। ਦੂਜੇ ਪਾਸੇ ਇਹ ਮੰਗ ਵੀ ਉੱਠ ਰਹੀ ਹੈ ਕਿ ਸਰਕਾਰ ਨੂੰ ਜ਼ਰੂਰ ਇਸ 'ਤੇ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਜੋ ਇਹ ਲੱਚਰਤਾ ਹੈ ਜਿਹੜੀ ਉਹ ਖਤਮ ਹੋ ਸਕੇ। ਜਿਹੜੇ ਸਾਡੇ ਨੌਜਵਾਨ ਨੇ, ਚਾਹੇ ਉਹ ਸਿੱਖ ਧਰਮ ਦੇ ਹੋਣ, ਚਾਹੇ ਹਿੰਦੂ ਦੇ ਹੋਣ ਜਾਂ ਕਿਸੇ ਵੀ ਧਰਮ ਦੇ ਹੋਣ, ਉਹਨਾਂ ਨੂੰ ਸਿੱਧੇ ਪਾਸੇ ਲਾਇਆ ਜਾਵੇ। ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਤੋਂ ਬਚਾਉਣ ਦੀ ਲੋੜ ਹੈ।
ਸਰਕਾਰ ਦੀ ਸਭ ਤੋਂ ਵੱਡੀ ਨਾਕਾਮੀ ਰਹੀ ਹੈ ਜੀ ਇਹ। ਨਸ਼ਾ ਸਰਕਾਰ ਨੇ ਪ੍ਰਮੋਟ ਕਰਿਆ, ਨਗੇਜ ਪਰ ਸਰਕਾਰ ਨੇ ਪ੍ਰਮੋਟ ਕਰਿਆ, ਰੇਹਾਂ ਸਪਰੇਆਂ ਸਰਕਾਰ ਨੇ ਪ੍ਰਮੋਟ ਕਰੀਆਂ ਨੇ। ਇਹ ਇਹ ਸਭ ਤੋਂ ਵੱਡਾ ਹੱਥ ਹੀ ਸਰਕਾਰ ਦਾ ਆ। ਜਿਹੜੇ ਕੈਪਟਨ ਨੇ ਨਾ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਸਾਲ ਦੀਆਂ ਕੁੜੀਆਂ ਨੂੰ ਫੋਨ ਦਿੱਤੇ ਤੇ ਇਹ ਇਹ ਉਹ ਉਹ ਮਿਹਰਬਾਨੀਆਂ ਨੇ ਜਿਹੜੀਆਂ ਇਹਨਾਂ ਨੇ ਫ੍ਰੀ ਫੋਨ ਗਿਫਟ ਕਰੇ ਨੇ। ਇਹ ਉਦੋਂ ਦਾ ਇਹ ਨੈੱਟ ਜਿਹੜਾ ਚਲਾਇਆ ਨਾ ਇਹਨਾਂ ਨੇ, ਫ੍ਰੀ ਨੈੱਟ ਚਲਾਓ ਜੀ, ਆ ਵਰਤੀ ਜਾਓ। ਆ ਹੁਣ ਪਤਾ ਲੱਗਦਾ ਨਾ ਬੱਚੇ ਕਿੱਧਰ ਨੂੰ ਜਾਂਦੇ ਨੇ। ਇਹ ਜਿਹੜੇ ਜਵਾਕ ਵੀ ਰੀਲਾਂ ਰੂਲਾਂ ਬਣਾਉਂਦੇ ਨੇ, ਇਹ ਇਹ ਨਹੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਹੀਂ ਹੈਗਾ ਉਰੇ ਤਾਂ ਵੀ ਕੋਈ ਵੀ ਕੁੱਤਾ ਉੱਠ ਕੇ ਕੁੱਤਿਆਂ ਵਾਂਗੂ ਬਕ ਬਕ ਕਰਨ ਲੱਗ ਜੂਗਾ, ਭੌਂਕਣ ਲੱਗ ਜੂਗਾ। ਸਾਨੂੰ ਸਾਰਿਆਂ ਦੇ ਨਕੇਲ ਪਾਉਣੀ ਆਉਂਦੀ ਆ ਅਤੇ ਖਾਲਸਾ ਪੰਥ ਨਕੇਲ ਪਾ ਕੇ ਦੱਸੂਗਾ ਇਹਨਾਂ ਨੂੰ ਵੀ ਨ ਵੀ ਇਹ ਕਿਵੇਂ ਭੌਂਕਦੇ ਨੇ, ਇਹਨਾਂ ਨੂੰ ਦੱਸੂ, ਨਕੇਲ ਪਾ ਕੇ ਦੱਸੂ। ਜਿਹੜੇ ਹੋਰ ਵੀ ਜਵਾਕ ਵੀਡੀਓ ਪਾਉਂਦੇ ਨੇ ਨੈੱਟਾਂ ਦੇ ਉੱਤੇ, ਉਹਨਾਂ ਦੇ ਪਰਿਵਾਰਾਂ ਨੂੰ ਬੇਨਤੀ ਆ ਅਤੇ ਉਹਨਾਂ ਨੂੰ ਵੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਆਪਦੇ ਆਪ ਨੂੰ ਸੰਭਾਲੋ, ਤੁਹਾਡੀ ਜ਼ਿੰਦਗੀ ਆ, ਵਾਰ-ਵਾਰ ਤੁਹਾਨੂੰ ਮਿਲਣੀ ਨਹੀਂ, ਅਤੇ ਵਧੀਆ ਕਿਸੇ ਚੰਗੇ ਕੰਮੀ ਲਾਓ, ਪਰਿਵਾਰ ਦੀ ਸੇਵਾ ਕਰੋ, ਮਾਂ ਪਿਓ ਦੀ ਸੇਵਾ ਕਰੋ। ਕੱਲ੍ਹ ਨੂੰ ਤੁਹਾਡਾ ਮਾਂ ਬਾਪ ਫਿਰ ਕਹਿੰਦੇ ਨੇ ਵੀ ਇਹ ਇਕੱਲਾ ਇਕੱਲਾ ਤੀ ਸਾਡੇ ਦਾ, ਜਾਂ ਇਹ ਇਕੱਲੀ ਇਕੱਲੀ ਤੀ ਸਾਡੇ ਦਾ, ਜਾਂ ਸਾਡਾ ਤਾਂ ਕਮਾਈ ਦਾ ਸਾਧਨ ਇਹ ਤੀ। ਇਹ ਗੱਲਾਂ ਫਿਰ ਬਾਅਦ 'ਚੋਂ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਜਿਹੜੇ ਹੈਗੇ ਨੇ ਇਹਨਾਂ ਨੂੰ ਸਾਂਭ ਲਓ। ਅਸੀਂ ਨਗੇਜ ਬਿਲਕੁਲ ਨਹੀਂ, ਹੁਣ ਬਿਲਕੁਲ ਨਹੀਂ।
ਤਾਂ
ਇਹ ਵੀਰ ਨੇ ਮੁੱਦਾ ਚੱਕਿਆ ਅਤੇ ਅਸੀਂ ਉਹਦੇ ਨਾਲ ਖੜ੍ਹੇ ਹਾਂ, ਭਾਵੇਂ ਦੀ ਸਰ ਲੱਗ ਜਾਣ, ਕੁਛ ਹੋ ਜੇ, ਬਾਈ ਕਹਿ ਹੀ ਰਿਹਾ। ਅਤੇ ਅੱਗੇ ਪਿੱਛੇ ਦਾ ਤਾਂ ਸਾਰਾ ਕੁਛ ਭੁੱਲ ਕੇ ਅਸੀਂ ਅੱਗੇ ਨੂੰ ਪੈਰ ਪੱਟਣਾ, ਪਿੱਛੇ ਦਾ ਭੁੱਲ ਕੇ ਅੱਗੇ ਪੈਰ ਪੱਟਣਾ, ਭਾਵੇਂ ਦੀ ਕੁਛ ਕਰਨਾ ਪੈ ਜੇ। ਜੇ ਵੀਰ ਹੁਣ ਚੱਲਿਆ, ਵੀਰ ਦੇ ਨਾਲ ਆ ਅਤੇ ਪੂਰਾ ਡਟ ਕੇ ਸਾਥ ਦੇਵਾਂਗੇ।
ਤਾਂ ਮੇਰਾ ਆਖਰੀ ਸਵਾਲ ਇਹ ਹੈ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਹੁਣ ਤੋਂ YouTube channel ਕਈ ਸਾਹਮਣੇ ਆਏ ਨੇ ਕਿ ਜਿਹੜੇ ਗਾਲਾਂ ਕੱਢਦੇ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਬੋਲਦੇ ਨੇ, ਤਾਂ ਉਹਨਾਂ ਬਾਰੇ ਸਾਡੇ ਕੀ ਫਰਜ਼ ਨੇ, ਸਾਡੇ ਉਹਨਾਂ ਦੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦਾ ਕੀ ਫਰਜ਼ ਹੈ, ਜਿਹੜੇ ਉਹਨਾਂ ਦੇ ਮਾਪੇ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦਾ ਕੀ ਫਰਜ਼ ਹੈ, ਕਿਸ ਤਰ੍ਹਾਂ ਇਸ ਚੀਜ਼ ਨੂੰ ਠੱਲ ਪਾਉਣ ਉਹ?
ਫਰਜ਼ ਤਾਂ ਸਾਰਾ ਫੌਜਾਂ ਨੇ ਹੀ ਆਪਦੇ 'ਤੇ ਲੈ ਲਿਆ ਜੀ, ਆਪ ਇਹ ਫੌਜਾਂ ਦੀ ਆ ਹੁਣ ਸਾਰਾ ਜਿਹੜਾ ਫਰਜ਼ ਹੈਗਾ। ਇਹ ਤਾਂ ਹੁਣ ਬਾਣੇ ਵਾਲੇ ਸਿੰਘਾਂ ਦੀ ਗੱਲ ਆ ਨਾ, ਇੱਕ ਬਾਣੇ ਵਾਲੇ ਸਿੰਘ ਨੇ ਚੰਗਾ ਕਰਮ ਕੀਤਾ ਅਤੇ ਉਹਦੇ ਨਾਲ ਜੇ ਨਾ ਖੜ੍ਹੇ ਤਾਂ ਫਿਰ ਬਦਨਾਮੀ ਤਾਂ ਬਾਣੇ ਦੀ ਆ ਨਾ। ਅਤੇ ਨਾਲ ਖੜਾਂਗੇ ਉਹਦੇ, ਡਟ ਕੇ ਖੜਾਂਗੇ। ਇਹਨਾਂ ਨੂੰ ਪਿੰਡਾਂ ਦੇ ਫਰਜ਼ ਫੁਰਜ਼ ਹੋਵੇ ਕਿਸੇ ਦਾ ਨਾ ਹੋਵੇ, ਅਤੇ ਅਸੀਂ ਆਪਦਾ ਫਰਜ਼ ਜ਼ਰੂਰ ਨਿਭਾਵਾਂਗੇ, ਇਹਨਾਂ ਨੂੰ ਨੱਥ ਜ਼ਰੂਰ ਪਾਵਾਂਗੇ ਭੇਡਾਂ ਨੂੰ।